ਨਕੋਦਰ ਹਲਕਾ ਵਿਧਾਇਕ ਬੀਬੀ ਇੰਦਰਜੀਤ ਕੌਰ ਮਾਨ ਲਗਾਤਾਰ ਹਲਕੇ ਦੇ ਵਿੱਚ ਪੈਂਦੇ ਸਰਕਾਰੀ ਸਕੂਲਾਂ ਦੀਆਂ ਇਮਾਰਤਾਂ ਦੇ ਉਦਘਾਟਨ ਕਰ ਰਹੇ ਨੇ। ਸਿੱਖਿਆ ਕ੍ਰਾਂਤੀ ਦੇ ਤਹਿਤ ਸੂਬੇ ਵਿੱਚ ਆਉਣ ਵਾਲੇ ਸਾਰੇ ਸਰਕਾਰੀ ਸਕੂਲਾਂ ਨੂੰ ਮੋਡੀਫਾਈ ਕੀਤਾ ਜਾ ਰਿਹਾ ਅਤੇ ਨਾਲ ਹੀ ਇਹਨਾਂ ਸਕੂਲਾਂ ਦੀਆਂ ਪੁਰਾਣੀਆਂ ਇਮਾਰਤਾਂ ਨੂੰ ਵੀ ਮੁੜ ਸੁਰਜੀਤ ਕੀਤਾ ਜਾ ਰਿਹਾ। ਪਰ ਜਿੱਥੇ-ਜਿੱਥੇ ਸੂਬੇ ਦੇ ਪਿੰਡਾਂ ਵਿੱਚ ਸਿੱਖਿਆ ਕ੍ਰਾਂਤੀ ਦੇ ਤਹਿਤ ਸੂਬਾ ਸਰਕਾਰ ਕੰਮ ਕਰ ਰਹੀ, ਉੱਥੋਂ ਦੇ ਵਸਨੀਕ ਅਤੇ NRI ਲਗਾਤਾਰ ਸੂਬਾ ਸਰਕਾਰ ਉੱਤੇ ਸਵਾਲ ਚੁੱਕ ਰਹੇ ਨੇ ਕਿ ਇਹਨਾਂ ਸਰਕਾਰੀ ਸਕੂਲਾਂ ਨੂੰ ਬਣਾਉਣ ਵਿੱਚ ਪਿੰਡ ਵਾਸੀਆਂ ਅਤੇ ਵਿਦੇਸ਼ਾਂ ਵਿੱਚ ਰਹਿੰਦੇ ਸਾਡੇ ਪੰਜਾਬੀ NRI ਭਰਾਵਾਂ ਦਾ ਵੀ ਵੱਡਾ ਯੋਗਦਾਨ ਹੈ। ਪਰ ਸੂਬੇ ਦੀ ਆਪ ਸਰਕਾਰ ਪੂਰਾ ਸ਼੍ਰੇਅ ਅਤੇ ਕ੍ਰੈਡਿਟ ਇਕੱਲੇ ਆਪ ਨਹੀਂ ਲੈ ਸਕਦੀ। ਉੱਥੇ ਸੂਬਾ ਸਰਕਾਰ ਸਵਾਲਾਂ ਦੇ ਘੇਰੇ ਵਿੱਚ ਆਉਂਦੀ ਨਜ਼ਰ ਆ ਰਹੀ ਹੈ। ਬਿਲਕੁਲ ਇਸੇ ਤਰ੍ਹਾਂ ਹੋਇਆ ਨਿਊ ਅੰਬੇਡਕਰ ਨਗਰ ਨਕੋਦਰ ਦੇ ਇਸ ਪ੍ਰਾਇਮਰੀ ਸਕੂਲ ਦੇ ਵਿੱਚ, ਜਿੱਥੋਂ ਦੇ ਮੋਹਤਬਰਾਂ ਨੇ ਦੱਸਿਆ ਕਿ ਸਾਡਾ ਸਕੂਲ ਤੇ 35 ਸਾਲ ਪਹਿਲਾਂ ਹੀ ਮਾਡਲ ਅਤੇ ਸਮਾਰਟ ਸੀ। ਉਸ ਸਮੇਂ ਹੀ ਜਿੱਥੇ ਸਰਕਾਰੀ ਸਕੂਲਾਂ ਵਿੱਚ ਟਾਟ ਵਗੈਰਾ ਜਾਂ ਫਿਰ ਥੱਲੇ ਜ਼ਮੀਨ ਤੇ ਵਿਦਿਆਰਥੀਆਂ ਨੂੰ ਬਿਠਾਇਆ ਜਾਂਦਾ ਸੀ ਅਤੇ ਸਾਡੇ ਇਸ ਸਕੂਲ ਵਿੱਚ ਸ਼ੁਰੂ ਤੋਂ ਹੀ ਵਧੀਆ ਕੁਆਲਿਟੀ ਦੇ ਸਟੂਲ ਅਤੇ ਟੇਬਲ ਮੌਜੂਦ ਸਨ। ਅਤੇ ਨਕੋਦਰ ਹਲਕਾ ਵਿਧਾਇਕ ਇਹ ਕਹਿ ਰਹੇ ਹਨ ਕਿ 3 ਸਾਲਾਂ ਤੋਂ ਇਸ ਸਕੂਲ ਦੀ ਹਾਲਤ ਖਸਤਾ ਹੈ। ਹੋਰ ਕੀ ਬੋਲੇ ਇੱਥੋਂ ਦੇ ਵਸਨੀਕ, ਤੁਸੀਂ ਵੀ ਸੁਣੋ। ਸੋ ਸਾਡੇ ਦਰਮਿਆਨ ਇਸ ਨਗਰ ਦੇ ਮੋਹਤਬਰ ਵੀਰ ਮੌਜੂਦ ਨੇ। ਸੋ ਅੱਜ ਮਾਨਯੋਗ ਹਲਕਾ ਵਿਧਾਇਕ ਇੰਦਰਜੀਤ ਕੌਰ ਮਾਨ ਇੱਥੇ ਜਿਹੜੇ ਕਮਰੇ ਨੇ ਉਹਨਾਂ ਦਾ ਉਦਘਾਟਨ ਕਰਕੇ ਗਏ ਨੇ। ਸੋ ਆਪਾਂ ਜਾਣਦੇ ਹਾਂ। ਹਾਂਜੀ, ਜੈ ਭੀਮ ਜੀ।
ਜੈ ਭੀਮ ਜੀ, ਕਿੱਦਾਂ ਜੀ? ਠੀਕ ਠਾਕ ਹੋ?
ਸਰ, ਸਕੂਲ ਦੀ ਜੇਕਰ ਗੱਲ ਕਰੀਏ, ਸਕੂਲ ਦੀਆਂ ਜਿਹੜੀਆਂ ਇੰਤਜ਼ਾਮੀਆ ਤਿਆਰੀਆਂ ਪਹਿਲੇ ਕਿੱਦਾਂ ਦੀਆਂ ਸੀ ਤੇ ਜਿਹੜੇ ਸੂਬਾ ਸਰਕਾਰ ਦੇ ਜਿਹੜੇ ਉਪਰਾਲੇ ਉਹਨਾਂ ਤੋਂ ਬਾਅਦ ਕਿਵੇਂ ਦੀਆਂ ਰਹੀਆਂ?
ਇਹ 35 ਕੁ ਸਾਲ ਪਹਿਲਾਂ ਦੀ ਗੱਲ ਆ, ਇੱਥੇ ਕੋਈ ਸਕੂਲ ਨਹੀਂ ਸੀਗਾ। ਫਿਰ ਸਾਡੇ ਬਜ਼ੁਰਗ ਜਿਹੜੇ ਸੀਗੇ, ਉਹਨਾਂ ਨੇ ਸੋਚਿਆ ਸਕੂਲ ਬਣਾਉਣਾ ਚਾਹੀਦਾ। ਪਹਿਲਾਂ ਅਸੀਂ ਗੌਰਮੈਂਟ ਕੋਲ ਵੀ ਜਾਂਦੇ ਰਹੇ, ਕੋਈ ਉਹਨਾਂ ਨੇ ਸਾਨੂੰ ਹੈਲਪ ਨਹੀਂ ਕੀਤੀ, ਕੋਈ ਸਕੂਲ ਨਹੀਂ ਦਿੱਤਾ। ਫਿਰ ਅਸੀਂ ਇਹ ਪਹਿਲਾਂ ਜ਼ਮੀਨ ਦਿੱਤੀ ਆਪਾਂ, ਆਹ ਸਾਰੀ ਜਿੰਨੀ ਜ਼ਮੀਨ ਸਕੂਲ ਲਈ ਦਿੱਤੀ ਸੀਗੀ। ਫਿਰ ਉਸ ਤੋਂ ਬਾਅਦ ਮੁਹੱਲਾ ਨਿਵਾਸੀ ਔਰ ਜਿੰਨੇ NRI ਵੀਰ ਸੀ, ਸਾਡੇ ਫੈਮਿਲੀ ਮੈਂਬਰ ਸੀ, ਉਹਨਾਂ ਨੇ ਸਾਰਿਆਂ ਨੇ ਪੈਸੇ ਇਕੱਠੇ ਕਰਕੇ ਸਕੂਲ ਬਣਾਇਆ।
ਵੀਰ, ਇਹ ਜਿਹੜੀ ਸਕੂਲ ਨੂੰ ਜਿਹੜੀ ਜ਼ਮੀਨ ਦਾਨ ਦਿੱਤੀ ਗਈ, ਕਿਸ ਪਰਿਵਾਰ ਵੱਲੋਂ ਦਿੱਤੀ?
ਇਹ ਚੌਧਰੀ ਫਕੀਰ ਚੰਦ ਪਰਿਵਾਰ ਸੀ, ਹਾਂਜੀ।
ਤੇ ਕੁੱਲ ਕਿੰਨੀ ਜ਼ਮੀਨ ਹੈ ਜਿਹੜੀ ਸਕੂਲ ਨੂੰ ਦਾਨ ਵਜੋਂ ਦਿੱਤੀ?
ਇਹ 30-32 ਮਰਲੇ ਹੈਗੀ ਸਾਰੀ।
30-32 ਮਰਲੇ, ਠੀਕ ਹੈ। ਸੋ ਇਹ ਜਿਹੜੀ ਸਕੂਲ, ਜਿਹੜੇ ਤੁਹਾਡੇ ਵਸਨੀਕ ਇਸੇ ਮੁਹੱਲੇ ਦੇ, ਇਸੇ ਨਗਰ ਦੇ ਵਸਨੀਕ ਚੌਧਰੀ ਫਕੀਰ ਚੰਦ ਉਹਨਾਂ ਵੱਲੋਂ ਦਿੱਤੀ ਗਈ। ਸੋ ਉਸ ਤੋਂ ਬਾਅਦ ਗੌਰਮੈਂਟ ਦੇ ਕੀ ਐਫਰਟ ਸਨ, ਜਿਹੜੀ ਬਿਲਡਿੰਗ ਦਾ ਉਸ ਤੋਂ ਬਾਅਦ ਖਰਚਾ ਕੀਤਾ ਗਿਆ, ਉਹ ਕਿਹਨਾਂ ਵੱਲੋਂ ਕੀਤਾ ਗਿਆ?
ਜਦੋਂ ਬਿਲਡਿੰਗ ਅਸੀਂ ਪੂਰੀ ਕੰਪਲੀਟ ਇੱਦਾਂ ਹੀ ਬਣਾਈ ਸੀਗੀ, ਜਿੰਨੇ ਰੂਮ, ਜਿੰਨਾ ਵਰਾਂਡਾ, ਬਾਥਰੂਮ, ਬਾਉਂਡਰੀ ਵਾਲ, ਸਾਰਾ ਕੁਝ ਇੱਦਾਂ ਹੀ ਸੀਗਾ ਪਹਿਲਾਂ ਵੀ, ਸਿਰਫ ਰਿਪੇਅਰ ਵਗੈਰਾ ਹੁੰਦੀ ਸੀਗੀ। ਆਹ ਹੁਣ ਵੀ ਇੱਕ ਗ੍ਰਾਂਟ ਕੀਤੀ ਇਹਨਾਂ ਨੇ, ਆਹ ਜਿਹੜਾ ਸਕੂਲ ਬਣਿਆ, ਸੌਰੀ, ਆਹ ਰੂਮ ਬਣਿਆ ਜਿਹੜਾ, ਇੱਕ ਇਹੀ ਆ, ਬਾਕੀ ਹੋਰ ਛੋਟੀ ਮੋਟੀ ਗ੍ਰਾਂਟਸ ਆਈਆਂ ਹੋਣਗੀਆਂ, ਪਰ ਰੂਮ ਇੱਕ ਹੀ ਤਿਆਰ ਆਹ ਗੌਰਮੈਂਟ ਨੇ ਦਿੱਤਾ, ਬਾਕੀ ਸਾਰਾ ਅਸੀਂ ਪਹਿਲਾਂ ਹੀ ਰੈਡੀ ਔਰ ਆਲਮੋਸਟ ਕੀਤਾ ਹੀ ਸੀਗਾ।
ਮਤਲਬ ਜਿਹੜੀ ਗ੍ਰਾਂਟ ਹੁਣ ਆਈ ਹੈ, ਉਹਦੇ ਵਿੱਚ ਕੀ ਕੀ ਇਹਨਾਂ ਨੇ ਤਿਆਰ ਕੀਤਾ?
ਇਹਨਾਂ ਨੇ ਇੱਕ ਰੂਮ ਤਿਆਰ ਕੀਤਾ ਹੈ, ਬਾਕੀ ਰਿਪੇਅਰ ਕੀਤੀ ਹੈ ਬਾਥਰੂਮ ਵਗੈਰਾ ਦੀ, ਬਾਉਂਡਰੀ ਵਾਲ ਦੀ ਕਹਿੰਦੇ ਰਿਪੇਅਰ ਕੀਤੀ ਹੈ ਇਹਦੀ, ਬਾਕੀ ਤਾਂ ਸਾਰਾ ਪਹਿਲਾਂ ਕੰਪਲੀਟ ਹੀ ਸੀ ਸਾਰਾ।
ਸੋ ਜੇਕਰ ਸਿੱਖਿਆ ਦੀ ਗੱਲ ਕਰੀਏ, ਪੜ੍ਹਾਈ ਕਿਸ ਤਰ੍ਹਾਂ ਚੱਲ ਰਹੀ ਹੈ ਸਕੂਲ ਦੇ?
ਪੜ੍ਹਾਈ ਬਹੁਤ ਵਧੀਆ। ਇੱਥੇ ਰਾਜਵੀਰ ਮੈਡਮ ਪਹਿਲਾਂ 14 ਸਾਲ ਰਹੇ, ਉਸ ਤੋਂ ਪਹਿਲਾਂ ਵੀ ਇੱਕ ਟੀਚਰ ਸੀਗੇ, ਉਹਨਾਂ ਨੇ ਬਹੁਤ ਵਧੀਆ ਕੀਤਾ। ਅਸੀਂ ਜਦੋਂ ਸਕੂਲ ਸਟਾਰਟ ਕੀਤਾ ਸੀ, ਟਾਟ ਨਹੀਂ ਸੀਗੇ, ਆਹ ਬੈਂਚ ਅਸੀਂ ਪਹਿਲਾਂ ਤੋਂ ਲਏ ਆ। ਜਦੋਂ ਤੋਂ 35 ਸਾਲ ਪਹਿਲਾਂ ਅਸੀਂ ਪੂਰੇ ਬੈਂਚ ਤਿਆਰ ਕਰਕੇ ਸਕੂਲ, ਮਾਡਲ ਸਕੂਲ ਬਣਾਇਆ ਸੀ ਪਹਿਲਾਂ ਤੋਂ ਹੀ। ਬਹੁਤ ਵਧੀਆ ਅਸੀਂ ਕੰਪਲੀਟ ਤਿਆਰ ਕੀਤਾ ਸੀ। ਔਰ ਮੈਡਮ ਜੀ ਕਹਿ ਗਏ ਖਸਤਾ ਹਾਲਤ ਸੀ 3 ਸਾਲ ਪਹਿਲਾਂ, ਜਦ ਕਿ ਇਹ ਤਾਂ ਜਦ ਦਾ ਬਣਿਆ ਉਦੋਂ ਹੀ ਵਧੀਆ ਹੈ, ਉਦੋਂ ਦਾ ਸਕੂਲ ਬਹੁਤ ਵਧੀਆ ਆ।
ਤੁਹਾਡੇ ਕਹਿਣ ਤੋਂ ਭਾਵ ਇਹਨਾਂ ਦੇ ਇਸ ਜਿਹੜੀ ਹੁਣ ਓਪਨਿੰਗ ਕੀਤੀ ਗਈ ਹੈ ਔਰ ਜਿਹੜਾ ਸੂਬਾ ਸਰਕਾਰ ਵੱਲੋਂ ਇਹ ਸਿੱਖਿਆ ਦੀ ਕ੍ਰਾਂਤੀ ਦੀਆਂ ਗੱਲਾਂ ਕੀਤੀਆਂ ਜਾ ਰਹੀਆਂ ਨੇ, ਬਹੁਤ ਸਾਰੇ ਸੂਬੇ 'ਚ ਹੋਰ ਵੀ ਸਕੂਲ ਨੇ ਜਿਹੜੇ ਪਹਿਲਾਂ ਵੀ NRI ਵੀਰਾਂ ਵੱਲੋਂ ਜਿਹੜੇ ਤੇ 20-20, 25-25 ਲੱਖ ਲਗਾਇਆ ਗਿਆ। ਸੋ ਸੂਬਾ ਸਰਕਾਰ ਦੇ ਜਿਹੜੇ MLA ਜਾਂ ਹਲਕਾ ਵਿਧਾਇਕ ਨੇ, ਉਹ ਕਹਿ ਰਹੇ ਨੇ ਕਿ ਸਾਰਾ ਇਹ ਸਕੂਲ ਦਾ ਕੰਮ ਜਿਹੜਾ ਸੂਬਾ ਸਰਕਾਰ ਵੱਲੋਂ ਕੀਤਾ ਜਾ ਰਿਹਾ, ਕਿੰਨਾ ਕੁ ਜਾਇਜ਼ ਹੈ?
ਨਹੀਂ, ਨਹੀਂ, ਇਹ ਸਕੂਲ ਵੱਲੋਂ, ਸਰਕਾਰ ਵੱਲੋਂ ਕੁਛ ਨਹੀਂ ਕੀਤਾ ਗਿਆ, ਸਾਰਾ NRI ਵੀਰ, ਮੁਹੱਲਾ ਨਿਵਾਸੀਆਂ ਨੇ ਕੀਤਾ ਹੈ, ਕਿਉਂਕਿ ਅਸੀਂ ਤਾਂ ਆਪ ਖੁਦ ਕੀਤਾ, ਮੈਂ ਆਪਣੇ ਹੱਥੀਂ ਸਾਰਾ ਕੰਮ ਕਰਵਾਇਆ ਇਸ ਸਕੂਲ ਦਾ ਜਿੰਨਾ ਵੀ ਸੀਗਾ। ਕ੍ਰਾਂਤੀ ਤਾਂ ਸਾਡੀ ਉਦੋਂ ਹੀ ਆ ਗਈ ਜਦੋਂ ਸਕੂਲ ਬਣ ਗਿਆ। ਸਾਡੇ ਟੀਚਰ ਸਾਹਿਬਾਨ ਵੀ ਵਧੀਆ ਸੀ ਜਿਹੜੇ ਪਹਿਲਾਂ ਵੀ ਸੀਗੇ, ਹੁਣ ਵੀ ਸਾਰੇ ਵਧੀਆ ਹੀ ਆ ਟੀਚਰ ਸਾਰੇ, ਬਹੁਤ ਵਧੀਆ ਕੰਮ ਚੱਲ ਰਿਹਾ ਹੈ।
ਹੁਣ ਸਿੱਖਿਆ ਦਾ ਮਿਆਰ ਇਸ ਸਕੂਲ ਦਾ ਕਿੰਨਾ ਕੁ ਹੈ?
ਸਿੱਖਿਆ ਦਾ ਵੀ ਬਹੁਤ ਵਧੀਆ ਆ, ਬੱਚੇ ਸਟੂਡੈਂਟ ਸਾਰੇ ਸਾਡੇ ਵਧੀਆ ਆ, ਵਧੀਆ ਸਾਰਾ ਕਰਦੇ ਪਏ। ਹਾਂਜੀ।
ਧੰਨਵਾਦ ਜੀ। ਸੋ ਸਾਡੇ ਦਰਮਿਆਨ ਹੁਣ ਸਮਾਜ ਸੇਵੀ ਸੁਦੇਸ਼ ਚਾਹਲ ਜੀ ਨੇ, ਇਹਨਾਂ ਨਾਲ ਗੱਲਬਾਤ ਕਰਾਂਗੇ। ਹਾਂਜੀ, ਜੈ ਭੀਮ ਸਰ।
ਜੈ ਭਾਰਤ ਜੀ।
ਸਰ, ਕੀ ਕਹਿਣਾ, ਅੱਜ ਮਾਨਯੋਗ ਹਲਕਾ ਵਿਧਾਇਕ ਬੀਬੀ ਇੰਦਰਜੀਤ ਕੌਰ ਮਾਨ ਹੋਣੀਂ ਇਹ ਜਿਹੜੇ ਕਮਰੇ ਬਣੇ ਨੇ, ਇਹਨਾਂ ਦਾ ਉਦਘਾਟਨ ਕਰਕੇ ਗਏ ਨੇ ਔਰ ਉਹਨਾਂ ਵੱਲੋਂ ਕਿਹਾ ਗਿਆ ਕਿ ਸੂਬੇ ਦੇ ਵਿੱਚ ਜਿੰਨੇ ਵੀ ਸਕੂਲ ਨੇ ਸਾਡੇ, ਸੂਬਾ ਸਰਕਾਰ ਵੱਲੋਂ ਸਾਰੇ ਰੀਨਿਊ ਕੀਤੇ ਜਾ ਰਹੇ ਨੇ।
ਦੇਖੋ ਜੀ, ਮੈਂ ਇੱਕ ਗੱਲ ਕਹਿਣੀ ਚਾਹੁੰਦਾ ਕਿ ਸਕੂਲ ਜਿਹੜੇ ਪਹਿਲੇ ਬਣੇ ਹੋਏ ਆ, ਤਕਰੀਬਨ ਇਹਨਾਂ ਤੇ 2, 4, 5 ਲੱਖ ਜਾਂ 7 ਲੱਖ ਰੁਪਈਆ ਲਾ ਕੇ, ਇਹ ਨਹੀਂ ਕਹਿਣਾ ਚਾਹੀਦਾ। ਜਿੱਦਾਂ ਕਿ ਅੱਜ ਮੈਂ ਡਾਕਟਰ ਅੰਬੇਡਕਰ ਮਾਡਲ ਸਕੂਲ, ਆਪਣੇ ਡਾਕਟਰ ਅੰਬੇਡਕਰ ਨਗਰ ਪ੍ਰਾਇਮਰੀ ਸਕੂਲ ਦੇ ਵਿੱਚ ਖੜ੍ਹਾ ਹਾਂ ਕਿ ਇਹ ਸਮਾਰਟ ਸਕੂਲ ਬਣਾਇਆ ਤੇ ਇੱਥੇ ਅਸੀਂ ਯਾਨੀ ਕਿ ਵੀ ਪਹਿਲਾਂ ਬਹੁਤ ਖਸਤਾ ਹਾਲਤ ਸੀਗੀ। ਤਕਰੀਬਨ ਜਦੋਂ ਮੇਰੇ ਇਲੈਕਸ਼ਨ ਹੋਏ ਆ ਤੇ ਉਹਦੀ ਵੋਟਿੰਗ ਸਾਰੀ ਇੱਥੇ ਹੋਈ ਆ ਤਕਰੀਬਨ ਤਕਰੀਬਨ, ਤੇ ਮੈਂ ਦੇਖਦਾ ਕਿ ਇਹ ਬਿਲਡਿੰਗ ਜਿਹੜੀ ਆ ਉਦੋਂ ਵੀ ਬਹੁਤ ਟੌਪ ਦੀ ਸੀ। ਇਹ ਬੈਂਚ ਜਿਹੜੇ ਆ ਪਹਿਲਾਂ ਵੀ ਸੀ, ਅੱਜ ਵੀ ਉਹੀ ਬੈਂਚ ਆ, ਕੋਈ ਬੈਂਚ ਨਵਾਂ ਨਹੀਂ ਆਇਆ। ਤੇ ਠੀਕ ਆ, ਉਹਨਾਂ ਨੇ ਜਿਹੜਾ 9 ਲੱਖ ਰੁਪਈਏ ਦੀ ਗ੍ਰਾਂਟ ਆਈ ਸੀਗੀ ਤੇ ਉਹਦੇ ਨਾਲ ਇੱਕ ਇਹ ਉੱਪਰ ਵਾਲਾ ਰੂਮ ਬਣਿਆ ਆ ਤੇ ਕੁਛ ਬਾਥਰੂਮ ਜਿਹੜੀ ਆ ਉਹਨਾਂ ਦੀ ਰਿਪੇਅਰ ਹੋਈ ਆ। ਤੇ ਬਾਕੀ ਜੋ ਵੀ ਆ, ਇਸ ਮੁਹੱਲੇ ਦੇ ਚੌਧਰੀ ਫਕੀਰ ਚੰਦ ਜੀ ਜਿਹੜੇ ਸਾਡੇ ਸੀਨੀਅਰ ਲੀਡਰ ਵੀ ਆ ਔਰ ਉਹ ਕੌਂਸਲਰ ਵੀ ਸੀਗੇ ਔਰ ਜ਼ਿੰਦਗੀ ਭਰ ਉਹ ਕੌਂਸਲਰ ਹੀ ਰਹੇ ਆ ਤੇ ਅਸੀਂ ਉਹਨਾਂ ਦਾ ਸਤਿਕਾਰ ਕਰਦੇ ਆ। ਇਹ ਜ਼ਮੀਨ ਜਿਹੜੀ ਆ ਉਹਨਾਂ ਨੇ ਦਾਨ ਕੀਤੀ ਆ ਤੇ ਉਹਨਾਂ ਦੇ ਹੀ ਫੈਮਿਲੀ ਵੱਲੋਂ ਫਿਰ ਇਹ ਸਕੂਲ ਦੀ ਬਿਲਡਿੰਗ ਤੇ ਔਰ ਮੁਹੱਲੇ ਦੇ ਤੇ NRIਆਂ ਦੇ ਸਹਿਯੋਗ ਦੇ ਨਾਲ ਇਹ ਬਿਲਡਿੰਗ ਬਣੀ ਆ। ਔਰ ਬਿਲਡਿੰਗ ਅੱਜ ਵੀ ਬਹੁਤ ਵਧੀਆ, ਖਸਤਾ ਹਾਲਤ ਪਹਿਲਾਂ ਵੀ ਨਹੀਂ ਸੀਗੀ ਤੇ ਖਸਤਾ ਹਾਲਤ ਜਿਹੜੀ ਅੱਜ ਵੀ ਹੈ ਨੀ ਗੀ।
ਸੋ ਤੁਹਾਡੇ ਕਹਿਣ ਤੋਂ ਭਾਵ ਕਿ 9 ਲੱਖ ਦੀ ਜਿਹੜੀ ਹੁਣ ਮੌਜੂਦਾ ਗ੍ਰਾਂਟ ਆਈ ਹੈ, ਇਸ ਤੋਂ ਪਹਿਲੇ ਜਿੰਨਾ ਵੀ ਖਰਚਾ ਜਾਂ ਜਿੰਨੀ ਵੀ ਜ਼ਮੀਨ ਜਿਹੜੀ ਇਸ ਨਗਰ ਦੇ, ਇਸ ਮੁਹੱਲੇ ਦੇ NRI ਵੀਰਾਂ ਵੱਲੋਂ ਸਾਰਾ ਕੀਤਾ ਗਿਆ।
ਜਿੱਦਾਂ ਕਿ ਤੁਹਾਨੂੰ ਦੱਸਿਆ, ਚੌਧਰੀ ਫਕੀਰ ਚੰਦ ਜੀ ਦੇ, ਉਹਨਾਂ ਦੇ ਦੋਹਤਾ ਜੀ ਆ, ਆਪਣੇ ਐਸ ਕੁਮਾਰ ਜੀ, ਇਹਨਾਂ ਨੇ ਤੁਹਾਨੂੰ ਦੱਸਿਆ ਹੈਗਾ ਕਿ ਇਹ ਸਾਨੂੰ ਤਾਂ ਗੌਰਮੈਂਟ ਨੇ ਯਾਨੀ ਕਿ ਜ਼ਮੀਨ ਸਕੂਲ ਲਈ ਦਿੱਤੀ ਨਹੀਂ ਸੀਗੀ। ਫਿਰ ਉਹ ਇਹ ਦੇਖੋ ਜੀ, ਬੱਚਿਆਂ ਨੂੰ ਤਾਂ ਪੜ੍ਹਾਉਣਾ ਸੀ। ਹੁਣ ਸਿੱਖਿਆ ਕ੍ਰਾਂਤੀ ਦੀ ਅੱਜ ਗੱਲ ਕਰਦੇ, ਸਿੱਖਿਆ ਕ੍ਰਾਂਤੀ ਵਾਸਤੇ ਚੌਧਰੀ ਫਕੀਰ ਚੰਦ ਹੋਣਾਂ ਨੇ ਆਪਣਾ ਯੋਗਦਾਨ ਬਹੁਤ ਵੱਡਾ ਪਾਇਆ। ਜਿਹੜੀ ਇਹ 2 ਕਨਾਲ, ਤਕਰੀਬਨ 2 ਕਨਾਲ ਦੇ ਕਿਤੇ ਹੈਗੀ ਆ ਜ਼ਮੀਨ, ਇਹ ਚੌਧਰੀ ਫਕੀਰ ਚੰਦ ਦੀ ਫੈਮਿਲੀ ਵੱਲੋਂ ਦਿੱਤੀ ਗਈ ਹੈ ਦਾਨ।
ਧੰਨਵਾਦ ਜੀ। ਹਾਂਜੀ, ਜੈ ਭੀਮ ਸਰ। ਜੈ ਭੀਮ। ਕੀ ਕਹਿਣਾ ਸਿੱਖਿਆ ਕ੍ਰਾਂਤੀ ਬਾਰੇ? ਸਿੱਖਿਆ ਕ੍ਰਾਂਤੀ ਦੇ ਤਹਿਤ ਇਹ ਜਿਹੜੇ ਪੁਰਾਣੇ ਸਕੂਲ ਨੇ ਸਰਕਾਰੀ, ਜਿੰਨੇ ਵੀ ਸੂਬੇ ਦੇ ਆਪਣੇ ਸਕੂਲ ਆਪਾਂ ਕਹਿ ਸਕਦੇ ਹਾਂ, ਉਹਨਾਂ ਨੂੰ ਰੈਨੋਵੇਟ ਕੀਤਾ ਜਾ ਰਿਹਾ, ਕੀ ਕਹੋਗੇ?
ਅਸੀਂ ਤਾਂ ਆਪਣੇ ਸਕੂਲ ਬਾਰੇ ਗੱਲ ਕਰਾਂਗੇ। ਇਹ ਸਕੂਲ ਸਾਡਾ ਸਾਰੇ ਹੀ ਮਹੱਲੇ ਵਾਲਿਆਂ ਨੇ ਇਕੱਠੇ ਹੋ ਕੇ ਬਣਾਇਆ ਸੀ। ਬਾਹਰ NRI ਵੀਰਾਂ ਨੇ ਵੀ ਕਾਫੀ ਹੈਲਪ ਕੀਤੀ ਇਹਨਾਂ ਨੇ। ਥੱਲੇ ਜਿਹੜਾ ਫਲੋਰ ਲੱਗਾ, ਜਿਹੜਾ ਆਪਾਂ ਵਿਹੜਾ ਕਹਿੰਦੇ ਆ, ਉਹਦੀ ਸੇਵਾ ਅਸੀਂ ਕੀਤੀ ਸੀ 1 ਲੱਖ ਰੁਪਏ ਦੀ, ਤੇ LCD ਲੈ ਕੇ ਦਿੱਤੀ ਆ, ਜਿੱਦਾਂ ਵੀ ਸਾਨੂੰ ਕਹਿੰਦੇ ਰਹੇ ਆ।
ਹੁਣ ਤੁਹਾਡੇ ਕਹਿਣ ਤੋਂ ਬਾਅਦ ਸਮੇਂ-ਸਮੇਂ ਤੇ ਜਿਹੜੇ ਇਸ ਨਗਰ ਦੇ, ਇਸ ਮੁਹੱਲੇ ਦੇ NRI ਵੀਰ ਨੇ, ਉਹ ਇਹ ਆਪਣੀਆਂ ਜਿਹੜੀਆਂ ਸੇਵਾਵਾਂ ਇਸ ਸਕੂਲ ਨੂੰ ਪ੍ਰਦਾਨ ਕਰ ਰਹੇ ਨੇ। ਉਹ ਹਲਕਾ ਵਿਧਾਇਕ ਉਹਨਾਂ ਵੱਲੋਂ ਕਿਹਾ ਗਿਆ ਕਿ ਇਹ ਜਿਹੜੇ ਸਕੂਲ ਦੀ ਹਾਲਤ ਪਹਿਲੇ ਖਸਤਾ ਸੀ ਤੇ ਹੁਣ ਜਿਹੜੀ ਅਸੀਂ ਸਵਾਰ ਰਹੇ ਹਾਂ, ਕੀ ਕਹੋਗੇ?
ਇਹ ਐਕਚੁਅਲੀ ਆਹ ਇੱਕ ਕਮਰਾ ਹੀ ਬਣਿਆ ਇੱਥੇ, ਪਹਿਲੇ ਹੀ ਬਿਲਡਿੰਗ ਪਹਿਲਾਂ ਹੀ ਆ। ਜਦੋਂ ਸਕੂਲ ਸ਼ੁਰੂ ਕੀਤਾ ਸੀ ਪਹਿਲਾਂ, ਬਾਹਰੋਂ ਪੈਸਾ ਵੀ ਇਕੱਠਾ ਕੀਤਾ ਗਿਆ NRI ਵੀਰਾਂ, ਉਹ ਵੀ ਸਾਰੇ ਸਾਡੇ ਪਿੰਡ ਦੇ ਜਿਹੜੇ ਬੱਚੇ ਬੰਦੇ ਗਏ ਆ, ਉਹਨਾਂ ਕੀਤਾ ਗਿਆ।
ਧੰਨਵਾਦ ਜੀ। ਵੀਰ, ਕੀ ਕਹਿਣਾ ਤੁਹਾਡਾ, ਕਿੰਨੀ ਕੁ ਖਸਤਾ ਹਾਲਤ ਇਸ ਸਕੂਲ ਦੀ ਸੀ ਜਿਹੜੀ ਕਿ ਹਲਕਾ ਵਿਧਾਇਕ ਕਹਿ ਕੇ ਗਏ?
ਕਿਉਂਕਿ ਜਦੋਂ ਤੋਂ ਮੈਂ ਸਕੂਲ ਦੇਖਦਾ, ਕਾਫੀ ਪਹਿਲਾਂ ਬਹੁਤ ਹੀ ਵਧੀਆ ਤਰੀਕੇ ਨਾਲ ਬਣਿਆ ਸੀ, NRI ਵੀਰਾਂ ਦਾ ਬਹੁਤ ਸਹਿਯੋਗ ਹੈ। ਫਿਰ ਵੀ ਅੱਜ ਜਿਹੜਾ ਪ੍ਰੋਗਰਾਮ ਅੱਜ ਦਾ ਰੱਖਿਆ ਸੀਗਾ, ਮੈਡਮ ਇੰਦਰਜੀਤ ਕੌਰ ਮਾਨ ਸਕੂਲ ਵਿੱਚ ਜਿਨ੍ਹਾਂ ਨੇ ਸ਼ਿਰਕਤ ਕੀਤੀ ਹੈ, ਅੱਜ ਓਪਨਿੰਗ ਕੀਤੀ ਗਈ ਕਮਰੇ ਦੀ, ਉਹਨਾਂ ਦਾ ਵੀ ਇੱਥੇ ਚਲੋ ਪਹੁੰਚਣ ਤੇ ਬਹੁਤ ਬਹੁਤ ਧੰਨਵਾਦ ਆ, ਕਿਉਂਕਿ 9 ਲੱਖ ਦੀ ਸਾਨੂੰ ਗ੍ਰਾਂਟ ਆਈ। ਪਹਿਲਾਂ ਜਿਹੜੀ ਆ ਸਕੂਲ ਦੀ ਜਿੰਨੀ ਵੀ ਗ੍ਰਾਂਟਾਂ ਸੀ, ਜਿੰਨਾ ਵੀ ਸਕੂਲ ਦੇ ਵਿੱਚ ਹੈਗਾ, NRI ਸਾਥੀਆਂ ਦਾ ਵੀ ਬਹੁਤ ਜ਼ਿਆਦਾ ਯੋਗਦਾਨ ਆ ਤੇ ਮੈਡਮ ਜੀ ਦਾ ਵੀ ਧੰਨਵਾਦ, NRI ਦਾ ਵੀ ਸਪੈਸ਼ਲ ਤੌਰ ਤੇ ਹੀ ਧੰਨਵਾਦ ਕਰਨਾ ਚਾਹੁੰਦੇ, ਕਿਉਂਕਿ ਮੁਹੱਲੇ ਨੂੰ ਜਦੋਂ ਵੀ ਕਿਤੇ ਜ਼ਰੂਰਤ ਪੈਂਦੀ ਆ, ਹਮੇਸ਼ਾ ਉਹ ਸਾਥ ਦਿੰਦੇ ਆ। ਜੈ ਭੀਮ, ਜੈ ਭਾਰਤ।
ਹਾਂਜੀ ਮੈਮ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਮੈਮ, ਅੱਜ ਦਾ ਜਿਹੜਾ ਸਮਾਗਮ ਹੈ, ਇਹ ਕੀ ਇਹਦੇ ਵਿੱਚ ਮੈਮ ਉਹਨਾਂ ਨੇ ਕਿਹੜੀ ਚੀਜ਼ ਦੀ ਉਦਘਾਟਨ ਕੀਤਾ ਔਰ ਕੀ ਸੀ ਹੋਇਆ ਇਹਦੇ ਵਿੱਚ?
ਅੱਜ ਸਾਡੇ ਨਕੋਦਰ ਦੇ ਮਾਨਯੋਗ ਹਲਕਾ ਵਿਧਾਇਕ ਸ਼੍ਰੀਮਤੀ ਇੰਦਰਜੀਤ ਕੌਰ ਮਾਨ ਜੀ ਵੱਲੋਂ ਚਾਰ ਦੀਵਾਰੀ ਦੀ ਰਿਪੇਅਰ ਦੀ ਗ੍ਰਾਂਟ ਦਾ ਉਦਘਾਟਨ, ਇੱਕ ਨਵਾਂ ਕਮਰਾ ਜਿਹੜਾ ਬਣਿਆ ਉਹਦਾ ਉਦਘਾਟਨ ਕੀਤਾ ਗਿਆ ਹੈ। ਸਾਡੇ ਲਈ ਬੜੀ ਮਾਣ ਵਾਲੀ ਗੱਲ ਹੈ। ਆਪ ਸਰਕਾਰ ਵੱਲੋਂ ਇਹ ਜਿਹੜੀ ਪੰਜਾਬ ਸਿੱਖਿਆ ਕ੍ਰਾਂਤੀ ਚਲਾਈ ਜਾ ਰਹੀ ਹੈ, ਉਹਦੇ ਅਧੀਨ ਬੜੇ ਸਾਰੇ ਬਦਲਾਵ ਆ ਰਹੇ ਹਨ, ਜਿਹਦਾ ਅਸੀਂ ਬੱਚਿਆਂ ਤੱਕ ਹਰ ਚੀਜ਼ ਹਰ ਤਰੀਕੇ ਨਾਲ ਪਹੁੰਚਾਉਣਾ ਚਾਹੁੰਦੇ ਹਾਂ ਇਹਦਾ ਫਲ।
ਮੈਮ, ਸਿੱਖਿਆ ਕ੍ਰਾਂਤੀ ਦੇ ਜਿਹੜੀ ਹੁਣ ਇਹ ਲਹਿਰ ਚੱਲੀ ਹੋਈ ਹੈ, ਇਹਦੇ ਅਧੀਨ ਜਿੰਨੇ ਵੀ ਹਲਕੇ ਦੇ ਵਿੱਚ ਸਕੂਲ ਆਉਂਦੇ ਨੇ ਜਾਂ ਸੂਬਾ ਪੰਜਾਬ ਦੇ ਵਿੱਚ ਸਕੂਲ ਆਉਂਦੇ ਨੇ, ਉਹਨਾਂ ਨੂੰ ਮੋਡੀਫਾਈ ਕੀਤਾ ਜਾ ਰਿਹਾ, ਉਹਨਾਂ 'ਚ ਸੁਧਾਰ ਲਿਆਂਦੇ ਜਾ ਰਹੇ ਨੇ। ਤੋ ਕੀ ਕਹਿਣਾ ਤੁਹਾਡਾ ਇਹਦੇ ਬਾਰੇ?
ਜੀ, ਬਹੁਤ ਵਧੀਆ ਗੱਲ ਹੈ ਤੇ ਬੜੀ ਇੱਕ ਵਧੀਆ ਉਪਰਾਲਾ ਹੋ ਰਿਹਾ ਕਿ ਸਰਕਾਰੀ ਬੱਚਿਆਂ ਬਾਰੇ, ਜਿਹੜੇ ਕਿ ਝੁੱਗੀਆਂ ਝੌਂਪੜੀਆਂ ਦੇ ਬੱਚੇ ਜਾਂ ਗਰੀਬ ਘਰ ਪਰਿਵਾਰਾਂ ਦੇ ਬੱਚੇ, ਉਹਨਾਂ ਲਈ ਸਰਕਾਰ ਸੋਚ ਰਹੀ ਹੈ। ਇਹ ਇੱਕ ਬਹੁਤ ਵਧੀਆ ਉਪਰਾਲਾ ਹੈ।
ਮੈਮ, ਉਹਨਾਂ ਨੇ ਸਪੀਚ ਦੇ ਵਿੱਚ ਆਖਿਆ ਸੀ ਕਿ ਖਸਤਾ ਹਾਲਤ ਸੀ ਸਕੂਲ ਦੀ, ਕਿ ਵਾਕਈ 9 ਲੱਖ ਦੀ ਗ੍ਰਾਂਟ ਤੋਂ ਪਹਿਲੇ ਸਕੂਲ ਦੀ ਖਸਤਾ ਹਾਲਤ ਸੀ?
ਜੀ ਬਿਲਕੁਲ, ਜਦੋਂ ਵੀ ਗ੍ਰਾਂਟ ਆਉਂਦੀ ਹੈ, ਸੁਧਾਰ ਤਾਂ ਹਰ ਤਰੀਕੇ ਨਾਲ ਹੁੰਦਾ ਹੈ। ਤੇ ਇੱਕ ਸਭ ਤੋਂ ਜ਼ਿਆਦਾ ਜਿਹੜੀ ਕਮੀ ਸਾਡੇ ਕੋਲ ਇੱਕ ਕਮਰੇ ਦੀ ਸੀ, ਕਮਰਾ ਮਿਲ ਕੇ ਸਾਡੀ ਕਲਾਸ ਇੱਕ ਹਮੇਸ਼ਾ ਬਾਹਰ ਬੈਠਦੀ ਹੁੰਦੀ ਸੀ, ਜਿਸ ਨਾਲ ਸਾਡੀ ਬੜੀ ਵੱਡੀ ਇੱਕ ਡਿਮਾਂਡ ਪੂਰੀ ਹੋਈ ਹੈ।
ਸੋ ਸਕੂਲ ਦਾ ਸਿੱਖਿਆ ਮਿਆਰ ਕੀ ਹੈ? ਕਿੰਨੇ ਕੁ ਬੱਚੇ ਸਕੂਲ ਦੇ ਵਿੱਚ ਪੜ੍ਹਦੇ ਨੇ ਔਰ ਕਿੰਨੀ ਕੁ ਪੜ੍ਹਾਈ ਅੱਛੀ ਹੋ ਰਹੀ ਹੈ?
ਤਕਰੀਬਨ 150 ਦੇ ਕਰੀਬ ਬੱਚੇ ਪੜ੍ਹਦੇ ਹਨ ਤੇ ਸਟਾਫ ਸਕੂਲ ਵਿੱਚ ਪੂਰਾ ਹੈ, ਸਾਰਾ ਪੜ੍ਹਿਆ ਲਿਖਿਆ ਸਟਾਫ ਹੈ ਤੇ ਸਕੂਲ ਵਿੱਚ ਪੜ੍ਹਾਈ ਬਹੁਤ ਵਧੀਆ ਚੱਲ ਰਹੀ ਹੈ।
ਸੋ ਕੀ ਐਂਡ ਵਿੱਚ ਮੈਸੇਜ ਕੀ ਦਿਓਗੇ ਹਲਕਾ ਵਾਸੀ?
ਮੈਂ ਇਹੀ ਕਹਾਂਗੀ ਕਿ ਸਰਕਾਰ ਵੱਲੋਂ ਜਿਹੜੀ ਮੁਹਿੰਮ ਚਲਾਈ ਜਾ ਰਹੀ ਹੈ, ਅਸੀਂ ਉਹਦਾ ਸਾਥ ਦਿੰਦੇ ਹਾਂ ਤੇ ਗਰੀਬ ਬੱਚਿਆਂ ਬਾਰੇ ਜਿਹੜੀ ਵੀ ਸਰਕਾਰ ਸੋਚੇਗੀ, ਅਸੀਂ ਉਹਦਾ ਹਮੇਸ਼ਾ ਸਾਥ ਦੇਵਾਂਗੇ।
ਧੰਨਵਾਦ ਜੀ। ਸੋ ਤੁਸੀਂ ਵੇਖ ਰਹੇ ਸੀ KD World Punjabi News, cameraman Gaurav Sharma ਦੇ ਨਾਲ ਮੈਂ ਰਾਜੇਸ਼ ਕੁਮਾਰ।